ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਹਰਮਨ ਪਿਆਰੇ YouTube channel Life of a Common Man Mini Vlogs। ਅਗਰ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਜਾਂ ਮੇਰੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਹੋ, ਤਾਂ ਮੇਕ ਸ਼ੋਰ ਕਰੋ ਕਿ ਤੁਸੀਂ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ ਤੇ ਬੈਲ ਨੋਟੀਫਿਕੇਸ਼ਨ ਨੂੰ ਵੀ ਨੱਪ ਲਿਓ, ਤਾਂ ਕਿ ਤੁਹਾਡੇ ਕੋਲ ਮੇਰੀਆਂ ਸਾਰੀਆਂ ਵੀਡੀਓਜ਼ ਟਾਈਮ ਟੂ ਟਾਈਮ ਆਉਂਦੀਆਂ ਰਹਿਣ, ਉਹਨਾਂ ਦਾ ਨੋਟੀਫਿਕੇਸ਼ਨ ਤੁਹਾਡੇ ਕੋਲ ਆਉਂਦਾ ਰਹੇ। ਆਪਾਂ ਡੇਲੀ ਦਾ ਇੱਕ ਵਲੌਗ ਬਣਾਉਂਦੇ ਆ ਜੀ, ਤੇ ਡੇਲੀ ਦੇ ਇੱਕ ਵਲੌਗ 'ਚ ਆਪਣਾ ਨਵਾਂ ਟੌਪਿਕ ਹੁੰਦਾ, ਤੇ ਅੱਜ ਦਾ ਆਪਣਾ ਟੌਪਿਕ ਹੈ ਕਿ ਤੁਹਾਡੇ ਸੁਪਨੇ ਪੂਰੇ ਹੋਣ ਤੇ ਟਾਈਮ ਕਿਉਂ ਲੱਗਦਾ ਹੈ, ਹਨਾ? ਵੀ ਜਿਹੜੇ ਤੁਸੀਂ ਸੁਪਨੇ ਲਏ ਹੁੰਦੇ ਆ, ਤੁਸੀਂ ਉਹਦਾ ਹਾਰਡ ਵਰਕ ਕਰਦੇ ਹੋ, ਤੁਸੀਂ ਉਸ ਰਾਹ ਤੇ ਚੱਲ ਪੈਂਦੇ ਹੋ, ਬਟ ਤੁਸੀਂ ਜਿਵੇਂ ਆਪਣਾ ਮਾਈਂਡ ਕਹਿੰਦਾ ਹੁੰਦਾ ਬਈ ਹਨਾ ਆਪਾਂ ਨੂੰ ਇਸ ਸਮੇਂ ਤੇ ਇਹ ਰਿਜ਼ਲਟ ਮਿਲੂਗਾ, ਬਟ ਉਹ ਨਹੀਂ ਮਿਲਦਾ, ਤਾਂ ਉਹ ਕੁਝ ਟਾਈਮ ਲੱਗਦਾ। ਉਹ ਕਿਉਂ ਲੱਗਦਾ? ਕਿਉਂਕਿ ਇਸ ਚੀਜ਼ ਕਰਕੇ ਜਦੋਂ ਬਈ ਟਾਈਮ ਜ਼ਿਆਦਾ ਲੱਗ ਜਾਂਦਾ, ਤਾਂ ਬਹੁਤੇ ਜਿਹੜੇ ਲੋਕ ਨੇ ਹਨਾ, ਉਹ ਆਪਣਾ ਗਿਵ ਅਪ ਕਰ ਦਿੰਦੇ ਨੇ, ਉਹ ਛੱਡ ਦਿੰਦੇ ਨੇ, ਕਹਿੰਦੇ ਨੇ ਬਈ ਸਾਡੇ ਵੱਸ ਦਾ ਰੋਗ ਨਹੀਂ, ਬਈ ਸ਼ਾਇਦ ਸਾਡੀ ਕਿਸਮਤ 'ਚ ਪਰਮਾਤਮਾ ਨੇ ਲਿਖਿਆ ਨਹੀਂ ਗਾ। ਬਟ ਇਹ ਚੀਜ਼ ਇਹ ਹੈ ਕਿ ਜਦੋਂ ਤੁਹਾਡੇ ਜਿਹੜੇ ਸੁਪਨੇ ਆ, ਜਿਹੜੀ ਤੁਸੀਂ ਚੀਜ਼ ਮੰਗੀ ਆ ਹਨਾ ਪਰਮਾਤਮਾ ਤੋਂ, ਤੁਹਾਨੂੰ ਪਰਮਾਤਮਾ ਨੇ ਪਹਿਲਾਂ ਉਸ ਲਈ ਮੈਂਟਲੀ ਤਿਆਰ ਕਰਨਾ ਉਸ ਸਿਚੁਏਸ਼ਨ ਦੇ ਵਿੱਚ ਹਨਾ, ਬਈ ਜੇ ਤੁਹਾਨੂੰ ਆਹ ਚੀਜ਼ ਦੇ ਦਿੱਤੀ ਗਈ ਤਾਂ ਕੀ ਤੁਸੀਂ ਇਸ ਚੀਜ਼ ਨੂੰ ਸੰਭਾਲ ਸਕਦੇ ਹੋ, ਇਹਨੂੰ ਕੈਰੀ ਫੋਰਵਰਡ ਕਰ ਸਕਦੇ ਹੋ, ਇਹਦਾ ਅਸਲੀ ਵਰਤੋਂ ਕਰ ਸਕਦੇ ਹੋ, ਜੋ ਜਾਇਜ਼ ਵਰਤੋਂ ਹੈ ਉਹ ਕਰ ਸਕਦੇ ਹੋ। ਕਿਉਂਕਿ ਕਈ ਵਾਰ ਹੁੰਦਾ ਕਿ ਆਪਾਂ ਥੋੜ੍ਹਾ ਜਿਹਾ ਟਰਾਈ ਕਰਦੇ ਹਾਂ ਤੇ ਆਪਾਂ ਨੂੰ ਬਹੁਤ ਕੁਝ ਮਿਲ ਜਾਂਦਾ, ਤੇ ਜਿਸ ਕਾਰਨ ਆਪਾਂ ਨੂੰ ਪਤਾ ਨਹੀਂ ਲੱਗਦਾ ਕਿ ਆਪਾਂ ਵੀ ਇਹਦਾ ਕਰਨਾ ਕੀ ਆ ਹਨਾ। ਤਾਂ ਮੋਸਟਲੀ ਇਹੀ ਹੈ ਐਗਜ਼ਾਮਪਲ ਇੱਕ ਕਿ ਕੇ ਬੀ ਸੀ ਦੇ ਵਿੱਚ ਸੀ, ਹੁਣ ਇੱਕ ਆਪਣਾ ਕੈਂਡੀਡੇਟ ਸੀਗਾ ਜਿਹਨੇ ਸੱਤ ਕਰੋੜ ਜਿੱਤਿਆ ਸੀਗਾ, ਤੇ ਉਹ ਕੁਝ ਕੁ ਸਾਲਾਂ ਬਾਅਦ ਹਨਾ ਜਿਵੇਂ ਉਹ ਕਰੋੜਪਤੀ ਬਣਿਆ, ਬਟ ਕੁਝ ਕੁ ਸਾਲਾਂ ਬਾਅਦ ਉਹ ਹਨਾ ਉਹਨੂੰ ਪਤਾ ਨਹੀਂ ਸੀ ਵੀ ਪੈਸੇ ਦਾ ਮੈਂ ਕਰਾਂ ਕੀ, ਕਿੱਥੇ ਲਾਵਾਂ, ਕਿੱਥੇ ਇਨਵੈਸਟ ਕਰਾਂ। ਉਹ ਲੋਕਾਂ ਨੇ ਜਿਵੇਂ ਉਹਨੂੰ ਕਿਹਾ ਉਹ ਉਵੇਂ ਕਰੀ ਗਿਆ, ਤੇ ਬਾਅਦ 'ਚ ਉਹ ਕੁਝ ਕੁ ਸਾਲਾਂ ਬਾਅਦ ਫੇਰ ਉਸੇ ਪੋਜੀਸ਼ਨ 'ਤੇ ਆ ਗਿਆ ਸੀ ਜਿਸ 'ਤੇ ਉਹ ਸੀਗਾ। ਤਾਂ ਇਹ ਚੀਜ਼ ਆ ਵੀ ਜੇ ਤੁਹਾਨੂੰ ਕੋਈ ਚੀਜ਼ ਪੂਰੀ ਹੋਣ 'ਤੇ ਟਾਈਮ ਲੱਗਦਾ, ਤੁਹਾਡੇ ਸੁਪਨੇ ਪੂਰੇ ਹੋਣ 'ਤੇ ਟਾਈਮ ਲੱਗਦਾ, ਤਾਂ ਤੁਸੀਂ ਘਬਰਾਉਣਾ ਨਹੀਂ ਗਾ, ਤੁਸੀਂ ਆਪਣੀ ਮਿਹਨਤ ਜਾਰੀ ਰੱਖਣੀ ਆ। ਬੇਸ਼ੱਕ ਤੁਸੀਂ ਕਿੰਨੇ ਵਾਰ ਵੀ ਹਾਰੋ ਹਨਾ, ਬੇਸ਼ੱਕ ਤੁਸੀਂ ਨੜਿਨਵੇਂ ਵਾਰ ਹਾਰੋ, ਤੁਹਾਡੀ ਚੀਜ਼ ਨਾ ਪੂਰੀ ਹੋਵੇ, ਬਟ ਟਰਾਈ ਕਰਦੇ ਰਹੋ। ਇਹ ਨਹੀਂ ਪਤਾ ਵੀ ਅਗਲੀ ਜਦੋਂ ਸੌਵੀਂ ਟਰਾਈ ਤੁਸੀਂ ਕਰੋਗੇ ਤਾਂ ਕੀ ਪਤਾ ਸ਼ਾਇਦ ਤੁਹਾਨੂੰ ਉਹ ਹਨਾ ਤੁਹਾਡੀ ਚੀਜ਼ ਤੁਹਾਨੂੰ ਤਿਆਰ ਬਰ ਤਿਆਰ ਮਿਲੇ, ਤੇ ਤੁਸੀਂ ਆਪਣਾ ਉਹ ਚੀਜ਼ ਚੀਜ਼ ਜਿਹੜੀ ਹੈਗੀ ਆ, ਜਿਹੜੀ ਵੀ ਤੁਸੀਂ ਜਿਹੜਾ ਤੁਹਾਡਾ ਡਰੀਮ ਆ ਹਨਾ, ਉਹ ਤੁਸੀਂ ਅਚੀਵ ਕਰ ਲਓ। ਤਾਂ ਉਸ ਦੇ ਨਾਲ ਤੁਹਾਡੀ ਜਿਹੜੀ ਹੈਗੀ ਮੈਂਟੈਲਿਟੀ ਸਟਰੋਂਗ ਹੋ ਜਾਏਗੀ ਕਿ ਤੁਹਾਨੂੰ ਪਤਾ ਲੱਗ ਜਾਏਗਾ ਬਈ ਹਾਂ ਇਹ ਮੈਨੂੰ ਚੀਜ਼ ਆਸਾਨੀ ਨਾਲ ਨਹੀਂ ਮਿਲੀ, ਫਿਰ ਤੁਸੀਂ ਉਹਦੀ ਕਦਰ ਵੀ ਕਰੋਗੇ। ਕਿਉਂਕਿ ਜਿਹੜੀ ਚੀਜ਼ ਛੇਤੀ ਮਿਲ ਜਾਂਦੀ ਹੈ ਨਾ, ਇਨਸਾਨ ਅਕਸਰ ਉਹਦੀ ਕਦਰ ਨਹੀਂ ਕਰਦਾ, ਉਹਦੀ ਕੀਮਤ ਨਹੀਂ ਪਾਉਂਦਾ, ਤੇ ਜਦੋਂ ਉਹ ਚੀਜ਼ ਚਲੀ ਜਾਂਦੀ ਹੈ ਹਨਾ, ਉਦੋਂ ਫਿਰ ਪਛਤਾਉਂਦਾ ਬਈ ਸ਼ਾਇਦ ਕਾਸ਼ ਇਹ ਮੇਰੇ ਕੋਲ ਰਹਿੰਦੀ, ਜਾਂ ਹਨਾ ਮੈਂ ਇਹਦਾ ਵਧੀਆ ਯੂਜ਼ ਕਰਦਾ। ਤਾਂ ਇਹ ਚੀਜ਼ ਆ ਇਹ ਤੁਸੀਂ ਜੇ ਕੋਈ ਚੀਜ਼ ਤੁਹਾਨੂੰ ਸਮੇਂ ਸਿਰ ਨਹੀਂ ਮਿਲਦੀ, ਜੇ ਤੁਹਾਡੇ ਸੁਪਨੇ ਸਮੇਂ ਸਿਰ ਨਹੀਂ ਪੂਰੇ ਹੁੰਦੇ, ਤਾਂ ਤੁਸੀਂ ਟਰਾਈ ਕਰੀ ਜਾਓ। ਜਿਵੇਂ ਜੈਕ ਮਾ ਦਾ ਕੋਟ ਹੈ, ਜਿਹੜੇ ਅਲੀਬਾਬਾ ਵਾਲੇ ਆ ਫਾਊਂਡਰ, ਉਹਨਾਂ ਦਾ ਕੋਟ ਹੈ ਕਿ some people ਨਹੀਂ ਨਹੀਂ, ਉਹਦਾ ਕੋਟ ਇਹ ਹੈ ਕਿ ਟੁਡੇ is harder, ਹਨਾ, tomorrow will be more harder, but the day after tomorrow you will win, ਹਨਾ। Most of the people give up on tomorrow evening. ਮਤਲਬ ਬਹੁਤ ਬਹੁਤ ਸਾਰੇ ਜਿਹੜੇ ਲੋਕ ਨੇ ਉਹ ਆਪਣੀ ਜਿਹੜੀ ਕੱਲ੍ਹ ਵਾਲੀ ਸ਼ਾਮ ਤੱਕ ਗਿਵ ਅਪ ਕਰ ਦਿੰਦੇ ਆ, ਹਨਾ। ਤਾਂ ਤੁਸੀਂ ਜੇ ਤੁਹਾਡੇ ਮਨ 'ਚ ਕੋਈ ਡ੍ਰੀਮ ਹੈ, ਤੁਸੀਂ ਉਸ 'ਤੇ ਵਰਕ ਕਰ ਰਹੇ ਹੋ, ਤਾਂ ਮੈਂ ਚਾਹੁੰਦਾ ਕਿ ਤੁਸੀਂ ਟਰਾਈ ਕਰੀ ਜਾਓ, ਟਰਾਈ ਕਰੀ ਜਾਓ, ਹਨਾ। ਰੱਬ 'ਤੇ ਵਿਸ਼ਵਾਸ ਰੱਖੋ, ਉਹਨਾਂ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰੋ, ਕਿਉਂਕਿ ਪਰਮਾਤਮਾ ਨੇ ਤੁਹਾਡੀ ਅਰਦਾਸ ਬੇਨਤੀ ਆਲਰੇਡੀ ਸੁਣੀ ਹੋਈ ਹੈ। ਉਹਨਾਂ ਨੇ ਤੁਹਾਨੂੰ ਮੈਂਟਲੀ ਪ੍ਰਿਪੇਅਰ ਕਰਨਾ, ਹਨਾ, ਕਿ ਤੁਸੀਂ ਇਸ ਚੀਜ਼ ਦੇ ਲਾਇਕ ਹੋ, ਹਨਾ, ਵੀ ਜਦੋਂ ਫਿਊਚਰ 'ਚ ਜਦੋਂ ਤੁਹਾਨੂੰ ਉਹ ਚੀਜ਼ ਮਿਲੂਗੀ ਕਿ ਤੁਸੀਂ ਤੁਹਾਡਾ ਮੈਂਟਲੀ ਇੰਨੇ ਸਟਰੋਂਗ ਹੋਵੋਗੇ ਵੀ ਤੁਸੀਂ ਉਸ ਚੀਜ਼ ਨੂੰ ਚੰਗੀ ਤਰ੍ਹਾਂ ਹੰਢਾ ਸਕੋ, ਹਨਾ, ਤੇ ਉਹਦੀ ਕਦਰ ਪਾ ਸਕੋ। ਤਾਂ ਤੁਸੀਂ ਬਸ ਇਹੀ ਹੈ ਕਿ ਟਰਾਈ ਕਰੀ ਜਾਓ, ਹਰ ਇੱਕ ਚੀਜ਼ ਤੁਹਾਡੇ ਲਈ ਪੋਸੀਬਲ ਹੈ, ਹਰ ਇੱਕ ਚੀਜ਼ ਤੁਹਾਡੇ ਲਈ ਮਿਲ ਸਕਦੀ ਹੈ। ਸਹੀ ਸਹੀ ਸਟੈਪਸ, ਹਨਾ, ਦੇਖੋ, ਜਿਹੜਾ ਤੁਹਾਡਾ ਡ੍ਰੀਮ ਆ ਉਹਨੂੰ ਗੋਲ ਬਣਾਓ, ਫਿਰ ਉਸ 'ਤੇ ਸਟੈਪਸ, ਉਹਨੂੰ ਸਟੈਪਸ ਦੇ ਵਿੱਚ ਵੰਡ ਲਓ, ਤੇ ਫਿਰ ਹਰ ਇੱਕ ਸਟੈਪ 'ਤੇ ਤੁਸੀਂ ਨਵੀਂ ਤਰਕੀਬ, ਨਵੇਂ, ਹਨਾ, ਸਕੀਮ, ਨਵੀਂ ਰਣਨੀਤੀ ਬਣਾ ਕੇ ਤੁਸੀਂ ਉਸ ਨੂੰ ਪੂਰਾ ਕਰ ਸਕਦੇ ਹੋ, ਹਨਾ। ਤਾਂ ਜ ਤੁਹਾਡੇ ਇਹ ਸੁਪਨੇ ਪੂਰੇ ਹੋ ਸਕਦੇ ਨੇ, ਜਿਸ ਦੇ ਨਾਲ ਤੁਹਾਨੂੰ ਤੁਹਾਡਾ ਜਿਹੜਾ ਬ੍ਰੇਨ ਡੈਡ ਵੀ ਨਹੀਂ ਹੋਊਗਾ, ਮਤਲਬ ਜ਼ਿਆਦਾ ਸੋਚ ਸੋਚ ਕੇ, ਤੇ ਤੁਸੀਂ, ਹਨਾ, ਆਪਣਾ ਪੇਸ਼ੈਂਸ ਵੀ ਤੁਹਾਡੇ ਵਿੱਚ ਆ ਜਾਏਗੀ ਤੇ ਤੁਸੀਂ ਵਧੀਆ ਜ਼ਿੰਦਗੀ ਇੱਕ ਜਿਉਣੀ ਸਿੱਖ ਲਵੋਗੇ। ਉਮੀਦ ਕਰਦਾ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਊਗੀ। ਅਜੇ ਵੀਡੀਓ ਵਧੀਆ ਲੱਗੀ ਤਾਂ ਮੇਕ ਸ਼ੋਰ ਤੁਸੀਂ, ਹਨਾ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਹੋਰ ਵੀਰ ਭੈਣ ਭਰਾਵਾਂ ਤੱਕ ਜਿਹੜੇ ਮੇਰੇ ਤੋਂ ਛੋਟੇ ਨੇ ਜਾਂ ਮੇਰੇ ਤੋਂ ਵੱਡੇ ਨੇ, ਕਿ ਬਈ ਆਪਣਾ ਜਿਹੜਾ ਹੈ, ਤੁਸੀਂ ਜੇ ਡ੍ਰੀਮ ਤੁਹਾਡੇ ਪੂਰੇ ਹੋਣ ਤੇ ਟਾਈਮ ਲੱਗ ਰਿਹਾ ਤਾਂ ਤੁਸੀਂ ਗਿਵ ਅਪ ਨਾ ਕਰੋ, ਤੁਸੀਂ ਰਸਤਾ ਨਾ ਬਦਲੋ, ਹਨਾ। ਤੁਸੀਂ ਟਰਾਈ ਕਰੀ ਜਾਓ, ਮਿਹਨਤ ਕਰੀ ਜਾਓ, ਇੱਕ ਨਾ ਇੱਕ ਦਿਨ ਜ਼ਰੂਰ ਵਾਰੀ ਆਉਣੀ ਆ, ਸਾਰਿਆਂ ਦੀ ਆਉਣੀ ਆ, ਤੁਹਾਡੀ ਵੀ ਆਉਣੀ ਆ। ਸਾਰਿਆਂ ਦੇ ਸੁਪਨੇ ਪੂਰੇ ਹੁੰਦੇ ਆ, ਤੁਹਾਡੇ ਵੀ ਹੋਣਗੇ, ਤੇ ਬਸ ਟਰਾਈ ਕਰੀ ਜਾਓ। ਹੁਣ ਜਿਵੇਂ ਆਪਣਾ ਅੱਜ ਪਚਾਸੀਵਾਂ ਛਿਆਸੀਵਾਂ ਦਿਨ ਹੈ, ਠੀਕ ਹੈ ਜੀ, ਹਜੇ ਮੇਰੀਆਂ ਵੀਡੀਓਜ਼ ਚੱਲਣ ਨਹੀਂ ਲੱਗੀਆਂ। ਮੇਰੀਆਂ ਵੀਡੀਓਜ਼ ਤੇ ਕਿਸੇ ਤੇ ਸੱਤ, ਕਿਸੇ ਤੇ ਦੋ, ਕਿਸੇ ਤੇ ਤਿੰਨ, ਹਨਾ, ਇਸ ਤਰ੍ਹਾਂ ਵਿਊਜ਼ ਆ ਰਹੇ, ਕਿਉਂਕਿ ਆਪਣੇ ਕੋਲ ਜਿਹੜੇ ਟੌਪਿਕ ਹੈ ਉਹ ਥੋੜ੍ਹੇ ਜਿਹੇ ਇਨਫੋਰਮੇਸ਼ਨ ਵਾਲੇ ਆ ਤੇ ਨੌਲੇਜ ਵਾਲੇ ਆ। ਅੱਜ ਕੱਲ੍ਹ ਜਿਹੜੇ ਮੋਸਟਲੀ ਜਿਹੜੇ ਲੋਕ ਨੇ, ਹਨਾ, ਉਹ ਐਂਟਰਟੇਨਮੈਂਟ ਵੱਲ ਭੱਜਦੇ ਆ, ਐਜੂਕੇਸ਼ਨ ਨੂੰ ਛੱਡ ਕੇ ਐਂਟਰਟੇਨਮੈਂਟ ਵੱਲ ਭੱਜਦੇ ਆ। ਬਟ ਮੈਂ ਇਸ ਮਕਸਦ ਨਾਲ ਵੀਡੀਓਜ਼ ਬਣਾ ਰਿਹਾ ਕਿ ਆਉਣ ਵਾਲੇ ਟਾਈਮ ਦੇ ਵਿੱਚ, ਹਨਾ, ਇਹ ਵੀਡੀਓਜ਼ ਜਿਹੜੀਆਂ ਹੈਗੀਆਂ ਐਂਟਰਟੇਨਮੈਂਟ ਦੇ ਨਾਲੋਂ ਜ਼ਿਆਦਾ ਕਲਿੱਕ ਹੋਣਗੀਆਂ। ਤਾਂ ਆਪਾਂ ਗਿਵ ਅਪ ਨਹੀਂ ਕਰ ਰਹੇ, ਮੈਂ ਨਹੀਂ ਗਿਵ ਅਪ ਕਰ ਰਿਹਾ, ਤੁਸੀਂ ਵੀ ਨਹੀਂ ਗਿਵ ਅਪ ਕਰਨਾ। ਹਰ ਇੱਕ ਚੀਜ਼ ਮਿਲੂਗੀ, ਪਰਮਾਤਮਾ ਤੇ ਭਰੋਸਾ ਰੱਖੋ। ਤਦ ਤੱਕ ਲਈ ਮੈਂ ਤੁਹਾਨੂੰ ਮਿਲੂੰਗਾ ਅਗਲੀ ਵੀਡੀਓ 'ਚ, ਹਨਾ। ਸਤਿ ਸ੍ਰੀ ਅਕਾਲ ਜੀ।